ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਇੱਕ ਵੀਡੀਓ ਤੇ ਖਬਰ ਜਿਹੜੀ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ, ਉਹ ਹੈ ਕਿ ਇੱਕ ਲੜਕੀ ਵੱਲੋਂ ਸ੍ਰੀ darbaar sahib ਵਿਖੇ yoga ਕਰਨ ਦਾ ਜੋ ਢੋਂਗ ਰਚਿਆ ਗਿਆ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਬੰਝ ਖੜ੍ਹਾ ਕਰਨਾ ਕਹਿੰਦੇ ਹਾਂ, ਉਹ ਕਰ ਰਹੀ ਹੈ ਲੱਤਾਂ ਤਾਹਾਂ ਕਰਕੇ ਤੇ ਸਿਰ ਥੱਲੇ ਕਰਕੇ, ਉਹ ਘੋਰ ਬੇਅਦਬੀ ਹੀ ਕਰ ਰਹੀ ਹੈ। ਦੋਸਤੋ, ਗੱਲ ਇਹ ਹੈ ਕਿ ਇਹ ਲੋਕ ਜਾਂ ਤਾਂ ਜਾਣਬੁੱਝ ਕੇ ਸਾਡਾ ਮੂੰਹ ਚਿੜਾਉਂਦੇ ਹਨ, ਸਾਡੀਆਂ ਭਾਵਨਾਵਾਂ ਨੂੰ ਭੜਕਾਉਂਦੇ ਹਨ, ਤੇ ਜਾਂ ਫਿਰ ਇਹ ਪੜ੍ਹੇ ਲਿਖੇ ਅਨਪੜ੍ਹ ਲੋਕ ਹਨ ਜਿਨ੍ਹਾਂ ਨੂੰ ਇਹ ਵੀ ਅਕਲ ਨਹੀਂ ਹੈ ਕਿ ਇਹ ਕਿਸੇ ਦਾ ਮੁਕੱਦਸ ਧਾਰਮਿਕ ਅਸਥਾਨ ਹੈ ਜਿੱਥੇ ਜਾ ਕੇ ਅਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਹਾਂ ਤੇ ਜਿਨ੍ਹਾਂ ਨਾਲ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਸੋ ਹੁਣ ਗੱਲ ਕਰਦੇ ਹਾਂ ਕਿ ਪਹਿਲਾਂ ਤਾਂ ਇਹ ਕੁੜੀ ਨੇ ਇਹੋ ਜਿਹਾ ਕੁਝ ਉੱਥੇ ਜਾ ਕੇ ਕੀਤਾ। ਜਦੋਂ ਇਸ ਦਾ ਵਿਰੋਧ ਹੋਇਆ ਤਾਂ ਇਸ ਨੇ ਮਾਫੀ ਮੰਗ ਕੇ ਉਸ ਵੀਡੀਓ ਦੇ ਵਿੱਚ ਇਹ ਕਹਿ ਰਹੀ ਹੈ ਕਿ ਮੈਨੂੰ ਇਹਨਾਂ ਦੇ ਕਾਨੂੰਨਾਂ ਦਾ, ਰੈਗੂਲੇਸ਼ਨ ਦਾ ਪਤਾ ਨਹੀਂ ਸੀ। ਦੋਸਤੋ, ਕੋਈ ਇੰਨਾ ਅਣਜਾਣ ਕਿਵੇਂ ਹੋ ਸਕਦਾ ਹੈ? ਕਦੇ ਤੁਸੀਂ, ਮੈਂ ਸਮੁੱਚੇ ਭਾਈਚਾਰਿਆਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਕਦੇ ਸਿੱਖਾਂ ਨੇ ਜਾ ਕੇ ਜਾਂ ਪੰਜਾਬੀਆਂ ਨੇ ਜਾ ਕੇ ਕਦੇ ਕਿਸੇ ਦੇ ਧਾਰਮਿਕ ਸਥਾਨ ਦੇ ਵਿੱਚ ਇਹੋ ਜਿਹੀ ਹਰਕਤ ਕੀਤੀ ਹੈ? ਜਿਨ੍ਹਾਂ ਪੰਜਾਬੀਆਂ ਨੂੰ ਤੁਸੀਂ ਮੂਰਖ ਅਤੇ ਅਨਪੜ੍ਹ ਗਵਾਰ ਸਮਝਦੇ ਹੋ, ਜੇ ਉਹ ਪੰਜਾਬੀਆਂ ਨੂੰ ਦੂਜੇ ਧਰਮਾਂ ਦੇ ਕਾਨੂੰਨਾਂ ਦਾ, ਰੈਗੂਲੇਸ਼ਨ, ਹਦਾਇਤਾਂ ਦਾ, ਮਰਯਾਦਾ ਦਾ ਪਤਾ ਹੈ, ਤੇ ਤੁਹਾਨੂੰ ਪਤਾ ਨਹੀਂ ਕਿ ਪੰਜਾਬੀਆਂ ਦੀਆਂ ਜਾਂ ਸਿੱਖਾਂ ਦੀਆਂ ਮਰਯਾਦਾਵਾਂ ਕੀ ਨੇ? ਇਹ ਸਿਰਫ ਸਾਨੂੰ ਤੁਸੀਂ ਜਾਣ ਕੇ ਸਾਡਾ ਮੂੰਹ ਚਿੜਾਉਂਦੇ ਹੋ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਸਤੇ, ਸਾਨੂੰ ਉਕਸਾਉਣ ਵਾਸਤੇ ਸਾਨੂੰ ਮਜਬੂਰ ਕਰਦੇ ਹੋ ਕਿ ਇਹ ਲੋਕ ਬੋਲਣ ਜਾਂ ਇਹਨਾਂ ਨੂੰ ਅਸੀਂ ਭੜਕਾ ਕੇ ਦੂਜੇ ਪਾਸੇ ਲੈ ਕੇ ਜਾਈਏ। ਸੋ ਮੈਨੂੰ ਇਹ ਕਿਤੇ ਵੀ ਨਹੀਂ ਲੱਗਦਾ ਕਿ ਉਹ ਅਣਜਾਣੇ ਵਿੱਚ ਹੋਇਆ। ਕੋਈ ਵੀ ਇਹੋ ਜਿਹੀ ਹਰਕਤ ਕਰਦਾ ਹੈ ਜਾਂ ਸਾਡੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਆਉਂਦਾ ਹੈ, ਤਾਂ ਉਹ ਸਾਰੇ ਕਮਲੇ, ਪਾਗਲ, ਮੂਰਖ ਸਿਰਫ ਗੁਰਦੁਆਰੇ ਹੀ ਕਿਉਂ ਆਉਂਦੇ ਨੇ? ਕਿਸੇ ਹੋਰ ਜਗ੍ਹਾ ਤੇ ਕਦੇ ਸੁਣਿਆ ਕਿ ਕਿਸੇ ਕਮਲੇ ਨੇ ਜਾ ਕੇ ਕਿਸੇ ਮੂਰਖ, ਬਦਦਿਮਾਗ ਬੰਦੇ ਨੇ ਬੇਅਦਬੀ ਕੀਤੀ ਹੋਵੇ? ਨਹੀਂ, ਕਿਉਂਕਿ ਸਾਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਹੈ। ਸਾਡੇ ਹੀ ਧਾਰਮਿਕ ਸਥਾਨਾਂ ਤੇ ਆ ਕੇ ਸਾਨੂੰ ਭੜਕਾਉਣ ਦੇ ਲਈ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ। ਦੁਨੀਆ ਦੇ ਲੋਕੋ, ਤੁਸੀਂ ਇਹ ਸੋਚੋ ਕਿ ਇਹਨਾਂ ਫਿਰਕੂ ਲੋਕਾਂ ਦੇ ਕਰਕੇ ਜਿਹੜਾ ਸਾਡਾ ਭਾਈਚਾਰਾ ਹੈ, ਉਹ ਖਰਾਬ ਹੁੰਦਾ ਹੈ, ਸਾਡੀ ਭਾਈਚਾਰਕ ਸਾਂਝ ਟੁੱਟਦੀ ਹੈ।
ਸੋ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰਨ। ਇਸ ਹਰਕਤ ਤੋਂ ਬਾਅਦ ਜੋ ਕੁਝ ਉਸ ਕੁੜੀ ਨੇ ਇੰਟਰਵਿਊ ਦੇ ਵਿੱਚ ਕਿਹਾ ਹੈ ਤੇ ਸਾਡਾ ਉਲਟਾ ਸਾਡੇ ਸਿੱਖਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ ਇਲਜ਼ਾਮ ਲਾਏ ਹਨ ਕਿ ਕੋਈ ਧਰਮ ਇਹ ਨਹੀਂ ਸਿਖਾਉਂਦਾ ਕਿ ਕਿਸੇ ਨੂੰ ਇੰਨਾ ਬੇਇੱਜ਼ਤ ਕੀਤਾ ਜਾਵੇ ਜਾਂ ਕਿਸੇ ਨੂੰ ਗਾਲਾਂ ਕੱਢੀਆਂ ਜਾਣ। ਫਿਰ ਬੀਬਾ ਇਹ ਦੱਸੋ ਕਿ ਕਿਹੜਾ ਧਰਮ ਸਿਖਾਉਂਦਾ ਹੈ ਕਿ ਕਿਸੇ ਦੇ ਮੁਕੱਦਸ ਅਸਥਾਨ ਦੇ ਉੱਤੇ ਜਾ ਕੇ, ਕਿਸੇ ਦੇ ਧਾਰਮਿਕ ਸਥਾਨ ਤੇ ਜਾ ਕੇ ਅਸੀਂ ਇਹੋ ਜਿਹੀਆਂ ਹਰਕਤਾਂ ਕਰੀਏ, ਜਾਣਦਿਆਂ ਹੋਇਆਂ ਵੀ ਕਿ ਇਹ ਇਹਨਾਂ ਦੀ ਮਰਯਾਦਾ ਦੇ ਉਲਟ ਹੈ, ਇਹਨਾਂ ਦੇ ਸਿਧਾਂਤਾਂ ਦੇ ਉਲਟ ਹੈ। ਕਿਹੜਾ ਮੂਰਖ ਬੰਦਾ ਸਾਰੇ ਭਾਰਤ ਦੇ ਵਿੱਚ ਕਿ ਜਿਹਨੂੰ ਇਹ ਨਹੀਂ ਪਤਾ ਕਿ ਸਿੱਖਾਂ ਦੇ ਗੁਰਦੁਆਰਿਆਂ ਵਿੱਚ ਕੀ ਮਰਯਾਦਾ ਲਾਗੂ ਹੁੰਦੀ ਹੈ? ਤੁਸੀਂ ਲੋਕ ਨਿਤ ਨਵਾਂ ਕੋਈ ਵਿਵਾਦ ਛੇੜਦੇ ਹੋ, ਕਿਉਂ ਛੇੜਦੇ ਹੋ, ਇਹ ਹੁਣ ਪਰਮਾਤਮਾ ਜਾਣਦਾ ਹੈ ਕਿ ਤੁਹਾਡੀ ਇਸ ਪਿੱਛੇ ਮਨਸਾ ਕੀ ਹੈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕੋਈ ਧਰਮ ਅਜਿਹਾ ਨਹੀਂ ਸਿਖਾਉਂਦਾ ਕਿ ਕਿਸੇ ਨੂੰ ਹਰਟ ਕੀਤਾ ਜਾਵੇ, ਕਿਸੇ ਦਾ ਦਿਲ ਦੁਖਾਇਆ ਜਾਵੇ, ਕਿਸੇ ਨੂੰ ਗਾਲਾਂ ਕੱਢੀਆਂ ਜਾਣ। ਕੀ ਤੁਹਾਡਾ ਧਰਮ ਤੁਹਾਨੂੰ ਇਹ ਸਿਖਾ ਕੇ ਭੇਜਦਾ ਕਿ ਤੁਸੀਂ ਜਾ ਕੇ ਉੱਥੇ ਇਹੋ ਜਿਹੀਆਂ ਹਰਕਤਾਂ ਕਰੋ ਤੇ ਬਾਅਦ ਦੇ ਵਿੱਚ ਜਦੋਂ ਵਿਰੋਧ ਹੋਵੇ ਤੇ ਅਸੀਂ ਉਲਟਾ ਤੁਸੀਂ ਸਾਨੂੰ ਹੀ ਬਦਨਾਮ ਕਰਨ ਦੀ ਕੋਸ਼ਿਸ਼ ਕਰੋ? ਇਹ ਗੱਲਾਂ ਨਾ ਸਹਿਣਯੋਗ ਨੇ, ਨਾ ਬਰਦਾਸ਼ਤ ਕਰਨ ਯੋਗ ਨੇ। ਕਿਰਪਾ ਕਰਕੇ ਤੁਸੀਂ ਆਓ, ਜੀ ਸਦਕੇ ਆਓ। ਗੁਰਬਾਣੀ ਦਾ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਹਰਿਮੰਦਰ ਸਾਹਿਬ ਦੇ ਚਾਰੇ ਦਰਵਾਜ਼ੇ ਇਸ ਕਰਕੇ ਨੇ ਕਿ ਇੱਥੇ ਚੌਂ ਵਰਨਾਂ ਦੇ ਲੋਕ ਆ ਕੇ ਨਤਮਸਤਕ ਹੋ ਸਕਦੇ ਨੇ, ਮੱਥਾ ਟੇਕ ਸਕਦੇ ਨੇ। ਪਰ ਇਹ ਹਰਗਿਜ਼ ਨਹੀਂ ਹੈ ਕਿ ਕੋਈ ਆ ਕੇ ਇੱਥੇ ਆਪ ਹੁਦਰੀਆਂ ਕਰੇ। ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ ਕਿ ਮਹਾਰਾਜ ਦੀ ਹਜ਼ੂਰੀ ਤੱਕ ਮੋਬਾਈਲ ਫੋਨ ਪਹੁੰਚ ਕੇ ਉੱਥੇ ਵੀਡੀਓ ਅਤੇ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਜੋ ਕਿ ਸਰਾਸਰ ਗਲਤ ਹੈ। ਸਾਡੇ ਸਿੱਖਾਂ ਨੂੰ ਵੀ ਚਾਹੀਦਾ ਹੈ, ਜਿਹੜੇ ਦਸਤਾਰਧਾਰੀ ਲੋਕ ਨੇ, ਉਹ ਜਾ ਕੇ ਵੀਡੀਓ ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਜਾ ਕੇ ਫੋਟੋਆਂ ਖਿੱਚਦੇ ਨੇ, ਬਣਾਉਂਦੇ ਨੇ, ਇਹ ਬਿਲਕੁਲ ਪ੍ਰਵਾਨ ਨਹੀਂ ਹੈ। ਕਿਤੇ ਪੁਰਾਤਨ ਮਰਯਾਦਾ ਪੜ੍ਹੋ ਤਾਂ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਫੋਟੋ ਖਿੱਚਣ ਦੀ ਮਨਾਹੀ ਕੀਤੀ ਹੋਈ ਹੈ, ਕਿਉਂਕਿ ਇਹ ਵੀ ਇੱਕ ਬੇਅਦਬੀ ਹੈ। ਅਸੀਂ ਦੂਜਿਆਂ ਨੂੰ ਵੀ ਕੀ ਕਹਾਂਗੇ, ਜਦੋਂ ਸਾਡੇ ਸਿੱਖਾਂ ਦੇ ਜਵਾਕ ਹੀ ਇਹੋ ਜਿਹੇ ਪਹਿਰਾਵੇ ਪਾ ਕੇ ਗੁਰਦੁਆਰਿਆਂ ਦੇ ਵਿੱਚ ਜਾਂਦੇ ਹਨ, ਜਿਨ੍ਹਾਂ ਨਾਲ ਸਾਡੀ ਮਰਯਾਦਾ ਦੇ ਉਲਟ, ਸਾਡੇ ਸਿਧਾਂਤਾਂ ਦੇ ਉਲਟ ਇਹ ਸੁਨੇਹਾ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ ਕਿ ਸਿੱਖ ਸਾਦਾ ਜੀਵਨ ਗੁਜ਼ਾਰੇ।
ਸੋ ਮੈਂ ਸਾਰੀ ਦੁਨੀਆ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਕਿਸੇ ਵੀ ਕਿਸੇ ਧਰਮ ਦੇ ਸਥਾਨ ਦੇ ਉੱਤੇ ਤੁਸੀਂ ਜਾਓ, ਤਾਂ ਜੇ ਤੁਹਾਨੂੰ ਉਹਨਾਂ ਦੇ ਰੂਲ ਰੈਗੂਲੇਸ਼ਨ ਜਾਂ ਉਹਨਾਂ ਦੀਆਂ ਮਰਿਆਦਾਵਾਂ, ਸਿਧਾਂਤਾਂ ਦਾ ਨਹੀਂ ਪਤਾ, ਤਾਂ ਪਹਿਲਾਂ ਉਹਨਾਂ ਬਾਰੇ ਪਤਾ ਕਰੋ, ਫਿਰ ਉਹਨਾਂ ਧਾਰਮਿਕ ਸਥਾਨਾਂ ਦੇ ਉੱਤੇ ਜਾਓ। ਬੜੀ ਸ਼ਰਧਾ ਦੇ ਭਾਵਨਾ ਦੇ ਨਾਲ ਜਾਓ। ਅਸੀਂ ਵੀ ਮਸੀਤਾਂ, ਮੰਦਰਾਂ ਦੇ ਵਿੱਚ ਜਾਂਦੇ ਹਾਂ। ਜ਼ਮੀਰ ਸਾਡੀ ਇਹ ਆਗਿਆ ਨਹੀਂ ਦਿੰਦੀ ਕਿ ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈਏ, ਕਿਸੇ ਦਾ ਦਿਲ ਦੁਖਾਈਏ। ਸਾਰਿਆਂ ਨੂੰ ਪਤਾ ਹੈ, ਇਹ ਨਹੀਂ।